ਸੁਖਦੇਵ ਸਿੰਘ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਪੂਰੀ ਤਿਆਰੀ ਚ ਆਏ ਹੋ, ਪੂਰਾ ਕ੍ਰਿਕਟ ਦਾ ਮੈਦਾਨ ਬਣਾਇਆ ਹੋਇਆ khanoriborder, ਕੀ ਕਹਿਣਾ ਚਾਹੋਗੇ?
ਚੌਕੇ ਛੱਕੇ ਜਾਣਗੇ ਜੀ, ਮੁੜ ਕੇ ਦਿੱਲੀ ਤੱਕ ਜਾਣਗੇ।
ਠੀਕ, ਇਹ ਬੈਟ ਕਿਉਂ ਚੱਕਿਆ ਤੁਸੀਂ ਅੱਜ?
ਸਮੋਕ ਬੰਬਾਂ ਨੂੰ ਵਾਪਸ ਭੇਜਣ ਵਾਸਤੇ।
ਅੱਛਾ, ਵੀ ਹਵਾ 'ਚ ਜਿਹੜਾ ਬੰਬ ਆਊਗਾ ਤੇ ਛੱਕੇ ਲਾਉਂਗੇ ਤੁਸੀਂ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਪੂਰੀ ਤਿਆਰੀ ਹੈ?
ਫੁੱਲ ਤਿਆਰੀ ਹੈ ਜੀ।
ਇੱਕ ਅੱਧਾ ਸ਼ਾਟ ਲਗਾ ਦੋਗੇ, ਦਿਖਾ ਦੋਗੇ ਦਰਸ਼ਕਾਂ ਨੂੰ?
ਲਗਾ ਦਿੰਦੇ।
ਐ ਚੱਲੂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਹੋਰ ਕੀ ਕਹਿਣਾ ਚਾਹੋਗੇ?
ਬਸ ਨੌਜਵਾਨਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਪਹੁੰਚੋ ਜੀ।
ਠੀਕ ਹੈ, ਇਹ ਤੁਸੀਂ ਹੋ ਆਏ ਹੋ ਇਕੱਲੇ ਬੈਟ ਦੀ ਤਿਆਰੀ ਨਾਲ, ਹੋਰ ਵੀ ਨੌਜਵਾਨ ਨੇ ਆਈ ਹੋਈ ਹੈ?
ਨਾ, ਪੂਰੀ ਟੀਮ ਆਈ ਹੈ ਜੀ ਸਾਡੀ। ਹਾਂਜੀ।
ਠੀਕ ਹੈ ਬਾਈ। ਲਓ ਜੀ।
ਸੁਖਦੇਵ ਸਿੰਘ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਪੂਰੀ ਤਿਆਰੀ ਚ ਆਏ ਹੋ, ਪੂਰਾ ਕ੍ਰਿਕਟ ਦਾ ਮੈਦਾਨ ਬਣਾਇਆ ਹੋਇਆ khanoriborder, ਕੀ ਕਹਿਣਾ ਚਾਹੋਗੇ?
ਚੌਕੇ ਛੱਕੇ ਜਾਣਗੇ ਜੀ, ਮੁੜ ਕੇ ਦਿੱਲੀ ਤੱਕ ਜਾਣਗੇ।
ਠੀਕ, ਇਹ ਬੈਟ ਕਿਉਂ ਚੱਕਿਆ ਤੁਸੀਂ ਅੱਜ?
ਸਮੋਕ ਬੰਬਾਂ ਨੂੰ ਵਾਪਸ ਭੇਜਣ ਵਾਸਤੇ।
ਅੱਛਾ, ਵੀ ਹਵਾ 'ਚ ਜਿਹੜਾ ਬੰਬ ਆਊਗਾ ਤੇ ਛੱਕੇ ਲਾਉਂਗੇ ਤੁਸੀਂ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਪੂਰੀ ਤਿਆਰੀ ਹੈ?
ਫੁੱਲ ਤਿਆਰੀ ਹੈ ਜੀ।
ਇੱਕ ਅੱਧਾ ਸ਼ਾਟ ਲਗਾ ਦੋਗੇ, ਦਿਖਾ ਦੋਗੇ ਦਰਸ਼ਕਾਂ ਨੂੰ?
ਲਗਾ ਦਿੰਦੇ।
ਐ ਚੱਲੂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਹੋਰ ਕੀ ਕਹਿਣਾ ਚਾਹੋਗੇ?
ਬਸ ਨੌਜਵਾਨਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਪਹੁੰਚੋ ਜੀ।
ਠੀਕ ਹੈ, ਇਹ ਤੁਸੀਂ ਹੋ ਆਏ ਹੋ ਇਕੱਲੇ ਬੈਟ ਦੀ ਤਿਆਰੀ ਨਾਲ, ਹੋਰ ਵੀ ਨੌਜਵਾਨ ਨੇ ਆਈ ਹੋਈ ਹੈ?
ਨਾ, ਪੂਰੀ ਟੀਮ ਆਈ ਹੈ ਜੀ ਸਾਡੀ। ਹਾਂਜੀ।
ਠੀਕ ਹੈ ਬਾਈ। ਲਓ ਜੀ।
ਚੱਲੂਗਾ।
ਸੁਖਦੇਵ ਸਿੰਘ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਪੂਰੀ ਤਿਆਰੀ ਚ ਆਏ ਹੋ, ਪੂਰਾ ਕ੍ਰਿਕਟ ਦਾ ਮੈਦਾਨ ਬਣਾਇਆ ਹੋਇਆ khanoriborder, ਕੀ ਕਹਿਣਾ ਚਾਹੋਗੇ?
ਚੌਕੇ ਛੱਕੇ ਜਾਣਗੇ ਜੀ, ਮੁੜ ਕੇ ਦਿੱਲੀ ਤੱਕ ਜਾਣਗੇ।
ਠੀਕ, ਇਹ ਬੈਟ ਕਿਉਂ ਚੱਕਿਆ ਤੁਸੀਂ ਅੱਜ?
ਸਮੋਕ ਬੰਬਾਂ ਨੂੰ ਵਾਪਸ ਭੇਜਣ ਵਾਸਤੇ।
ਅੱਛਾ, ਵੀ ਹਵਾ 'ਚ ਜਿਹੜਾ ਬੰਬ ਆਊਗਾ ਤੇ ਛੱਕੇ ਲਾਉਂਗੇ ਤੁਸੀਂ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਪੂਰੀ ਤਿਆਰੀ ਹੈ?
ਫੁੱਲ ਤਿਆਰੀ ਹੈ ਜੀ।
ਇੱਕ ਅੱਧਾ ਸ਼ਾਟ ਲਗਾ ਦੋਗੇ, ਦਿਖਾ ਦੋਗੇ ਦਰਸ਼ਕਾਂ ਨੂੰ?
ਲਗਾ ਦਿੰਦੇ।
ਐ ਚੱਲੂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਹੋਰ ਕੀ ਕਹਿਣਾ ਚਾਹੋਗੇ?
ਬਸ ਨੌਜਵਾਨਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਪਹੁੰਚੋ ਜੀ।
ਠੀਕ ਹੈ, ਇਹ ਤੁਸੀਂ ਹੋ ਆਏ ਹੋ ਇਕੱਲੇ ਬੈਟ ਦੀ ਤਿਆਰੀ ਨਾਲ, ਹੋਰ ਵੀ ਨੌਜਵਾਨ ਨੇ ਆਈ ਹੋਈ ਹੈ?
ਨਾ, ਪੂਰੀ ਟੀਮ ਆਈ ਹੈ ਜੀ ਸਾਡੀ। ਹਾਂਜੀ।
ਠੀਕ ਹੈ ਬਾਈ। ਲਓ ਜੀ।
ਚੱਲੂਗਾ।
ਹੋਰ ਚੱਲੀ ਚੱਲ, ਹੋਰ ਚੱਲੀ ਚਲੋ।